ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸ੍ਰੀ ਗੁਰਪ੍ਰੀਤ ਸਿੰਘ ਪੁੱਲਰ ਇਪਸ਼ਤੀ ਦੀ ਹਦਾਇਤਾਂ ਤੇ ਸ੍ਰੀ ਆਲਮ ਵਿਜੇ ਸਿੰਘ ਡੀਸੀਪੀ ਲਾਇ ਐਂਡ ਆਰਡਰ

ਗਸ਼ਤ ਦੌਰਾਨ ਮੁਲਜ਼ਮ ਹਰਪ੍ਰੀਤ ਸਿੰਘ ਨੂੰ ਮਿਤੀ 10 ਜੁਲਾਈ 2024 ਨੂੰ ਨੇੜੇ ਬਿਆਨਪਾਰਕ ਦੇ ਖੇਤਰ ਤੋਂ ਸਮੇਤ ਚੋਰੀ ਦੇ ਮੋਟਰਸਾਈਕਲ ਕਾਬੂ ਕੀਤੇ। ਮਾਨਯੋਗ ਪੁਲਿਸ ਕਮਿਸ਼ਨਰ ਅਮਰਸਰ ਦਾ ਗੁਰਪ੍ਰੀਤ ਸਿੰਘ ਖੁੱਲਰ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ ਛੇਟ ਐਸਪੀ ਨਾਰਥ ਐਡੀਸ਼ਨਲ ਚਾਰਜ ਮੈਡਮ ਸੁਪਿੰਦਰ ਕੌਰ ਤੇ ਏਸੀ ਤੇ ਐਸਐਚਓ ਰੰਜੀਤ ਬਨੀਓ ਮਿਸਟਰ ਰੋਬਿਨ ਇਹਨਾਂ ਨੇ ਦੋ ਚੋਰ ਗ੍ਰਿਫਤਾਰ ਕੀਤੇ ਜਿਨ੍ਹਾਂ ਦਾ ਨਾਮ ਹੈ ਹਰਪ੍ਰੀਤ ਸਿੰਘ ਤੇ ਮਹਿੰਗਾ ਸਿੰਘ ਇਹਨਾਂ ਦੋਨਾਂ ਦੀ ਉਮਰ तकरीबन 32 ਸਾਲ ਦੇ ਲਗਦੇ ਤਾਂਗੇ ਹੈਗੀ ਹੈ ਤੇ 10ਵੀਂ 12ਵੀਂ ਦੇ ਲਗਦੇ ਤਾਂਗੇ ਤੱਕ ਪੜ੍ਹੇ ਹੈ ਤੇ ਇਹਨਾਂ ਤੇ ਐਫ ਆਈ ਆਰ ਨੰਬਰ 87 ਡੇਟਡ 10/7/2025 ਅੰਡਰ ਸੈਕਸ਼ਨ 303 2 317 2 ਬੀ ਐਨ ਐਸ ਰੰਜੀਤ ਐਵੇਨਿਊ ਰਜਿਸਟਰ ਹੋਈ ਸੀ ਤੇ ਬੇਸਿਕਲੀ ਹੈ ਮਾਮਲਾ ਹੈਗਾ ਇਹਨਾਂ ਤੋਂ ਸਾਨੂੰ 23 ਮੋਟਰਸਾਈਕਲ ਤੇ ਦੋ ਐਕਟਿਵਾ ਟੋਟਲ 25 ਟੂ व्हीਲਰਸ ਰਿਕਵਰ ਹੋਏ ਹੈ ਜਦੋਂ ਇਹ ਆਪਣੇ ਮੋਟਰਸਾਈਕਲ ਤੇ ਜਾ ਰਹੇ ਸੀ ਆ ਆਈਟੀਆ ਨੱਕਰ ਨੀ ਰੰਜੀਤ ਐਵੇਨਿਊ ਉਥੇ ਪੁਲਿਸ ਪਾਰਟੀ ਨੇ ਰੋਕਿਆ ਤੇ ਰੂਟੀਨ ਚੈਕਿੰਗ ਵਲੇ ਤੇ ਇਹਨਾਂ ਨੂੰ ਇਹਨਾਂ ਤੋਂ ਕਾਗਜ਼ ਆਪਣਾ ਮੰਗੇ ਜਿਹੜੇ ਪ੍ਰੋਵਾਈਡ ਨਹੀਂ ਕਰ ਸਕਦੇ ਤੇ ਜਦੋਂ ਪੁਲਿਸ ਪਾਰਟੀ ਇਹਨਾਂ ਨੂੰ ਥਾਣੇ ਲੈ ਕੇ ਗਈ ਤੇ ਵੈਰੀਫਾਈ ਕੀਤਾ ਤੇ ਪਤਾ ਚੱਲਿਆ ਕਿ ਇਹਨਾਂ ਨੇ ਆ ਕਾਫੀ ਮੋਟਰਸਾਈਕਲ ਸ਼ਹਿਰ ਦੀਆਂ ਤੇ ਸ਼ਹਿਰ ਦੇ ਸਰਾਊਂਡਿੰਗਸ ਵਕਫ ਵਕ ਥਾਂ ਤੋਂ ਮੋਟਰਸਾਈਕਲ ਚੋਰੀ ਕੀਤੇ ਸੀਗੇ ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ 23 ਮੋਟਰਸਾਈਕਲ ਤੇ ਦੋ ਐਕਟਿਵਾ ਇਹਨਾਂ ਤੋਂ ਬਰਾਮਦ ਹੋਏ ਐ ਤੇ ਜਿਹੜੇ ਅਕਿਊਜ਼ ਹਰਪ੍ਰੀਤ ਸਿੰਘ ਐ ਇਹਦੇ ਤੇ ਪਹਿਲਾਂ ਵੀ ਤਿੰਨ ਕੇਸਿਸ ਹੈਗੇ ਐ ਇਹ ਦੋ ਕੇਸ ਤਾਂ ਰਣਜੀਤ ਐਵਨਿਊ ਥਾਣੇ ਦੇ ਨੇ ਤੇ ਇੱਕ ਲੋਪੋਕੇ ਦਾ ਹੈਗਾ ਅੰਮ੍ਰਿਤਸਰ ਰੂਰਲ ਦਾ ਤੇ ਜਿਹੜਾ ਮਹਿੰਗਾ ਸਿੰਘ ਐ ਉਹਦੇ ਤੇ ਚਾਰ ਕੇਸਿਸ ਹੈਗੇ ਐ ਐਨਡੀਪੀਐਸ ਐਕਟ ਦੇ ਵੀ ਹੈਗੇ ਐ ਤੇ ਤਿੰਨ ਕਰਿੰਡਾ ਥਾਣੇ ਦੇ ਨੇ ਅੰਮ੍ਰਿਤਸਰ ਰੂਰਲ ਦੇ ਤੇ ਇੱਕ ਰਣਜੀਤ ਐਵਨਿਊ ਥਾਣੇ ਦਾ ਹੈਗਾ ਤੇ ਅਸੀਂ ਇਹਨਾਂ ਦਾ ਰਿਮਾਂਡ ਲਿੱਤਾ ਹੈ ਪੁਝਗੇ ਚ ਕਰ ਰਹੇ ਆ ਤੇ ਜ ਜ ਸਾਨੂੰ ਹੋਰ ਵੀ ਕੁਝ ਪਤਾ ਚੱਲੇਗਾ ਅਸੀਂ ਤੋੜ ਤੱਕ ਮੱਚਾ ਮੰਗੇ ਸਰ ਇਹ ਸ਼ਾਇਦ ਕਿਹੜੇ ਹਿੱਸਿਆਂ ਤੋਂ ਪਾਰਕਿੰਗ ਚ ਮੋਟਰਸਾਈਕਲ ਚੋਕੀ ਕਰਦੇ ਹੁੰਦੇ ਸੀ ਜਾਂ ਫਿਰ ਗਲੀਆਂ ਵਿਚਾਲੇ ਦੇ ਵਿੱਚ ਇਹ ਪਾਰਕਿੰਗ ਵਿੱਚ ਉਹ ਮਾਰਕੀਟ ਪਲੇਸ ਸਾਰੇ ਪਾਸਿਓਂ ਇਮੋਰਸਕਲ ਤੇ ਸਕੂਟਰ ਚੋਰੀ ਕਰਦੇ ਲੋਕਾਂ ਨੂੰ ਮਾਸਟਰ ਕੀ ਵਗੈਰਾ ਦੀ ਸੀ ਕੋਈ ਮੰਗ ਉਹ ਅਸੀਂ ਰਿਮਾਂਡ ਲੱਤਾ ਜੀ ਸਾਨੂੰ ਮਿਲਿਆ ਇਹਨਾਂ ਦਾ ਰਿਮਾਂਡ ਸਤ ਅੜੇ ਦਿਨ ਦਾ ਤੇ ਅਸੀਂ ਕੁਝ ਇਸ ਤਰ੍ਹਾਂ ਕੰਮ ਕਰਦੇ ਹਾਂ ਹਾਂ ਜੀ ਕਿੰਨੀ ਕੀ ਦੇਰ ਤੋਂ ਕੰਮ ਕਰਦੇ ਹੋ ਕਿੰਨੇ ਕਿ ਪਰਚੇ ਟੋਟਲ ਹੋ ਚੁੱਕੇ ਨੇ ਮੈਂ ਉਹ ਜਿਵੇਂ ਤੁਹਾਨੂੰ ਦੱਸਿਆ ਜੀ ਮਹੰਗਾ ਸਿੰਘ ਦੇ ਚਾਰ ਪਰਚੇ ਨੇ ਤੇ ਜਿਹੜਾ ਇਹ ਹਰਪ੍ਰੀਤ ਸਿੰਘ ਦੇ ਉੱਤੇ ਤਿੰਨ ਪਰਚੇ ਨੇ ਕਿੰਨੀ ਕੀ ਦੇਰ ਤੋਂ ਕੰਮ ਕਰਦੇ ਨੇ ਇਹ ਥੋੜੀ ਦੇਰ ਤੋਂ ਕੰਮ ਕਰ ਰਹੇ ਹੈ ਜੀ ਆਪਣਾ ਸਾਲ ਡੇਢ ਸਾਲ ਦੋ ਸਾਲ ਤੋਂ ਯਾ ਉਸ ਤੋਂ ਇੱਕ ਪਹਿਲਾਂ ਥੋੜਾ ਜਿਆ ਤੇ ਅਸੀਂ ਇਹਨਾਂ ਤੋਂ ਕਰਨੇ ਪੁੱਛ ਕੇ ਸਰ ਕਾਫੀ ਮੋਟਰਸਾਈਕਲ ਤੇ ਜੋ ਜਿਤਨਾ ਤਾਈ ਮੋਟਰਸਾਈਕਲ ਦੋ ਤਾਈ ਮੋਟਰਸਾਈਕਲ ਤੇ ਕਿੱਥੇ ਲੁਕਾ ਕੇ ਕਿੱਥੇ ਰੱਖੀਆਂ ਸੀ ਇਹ ਵਕਫਾ ਥਾਂ ਤੇ ਲੁਕਾ ਕੇ ਰੱਖਦੇ ਸੀ ਕੋਈ ਕਿਤੇ ਯਾਰ ਦੋਸਤ ਦੇ ਕਰਦੇ ਲਾਗੇ ਖੜਾ ਕਰਤਾ ਕੋਈ ਵਕਰਾ ਪਾਰਕਿੰਗ ਲੋਟੇ ਚ ਖੜਾ ਕਰਤਾ ਤੇ ਵੇਚਦੇ ਸੀ ਤੇ ਉਹਦੇ ਪਾਰਟਸ ਫੂਟਸ ਕੱਟ ਕੇ ਵੇਚਦੇ ਸੀ ਤੇ ਮੋਟਰਸਾਈਕਲ ਵੀ ਕੋਈ ਨਾ ਕੋਈ ਵੇਚਦੇ ਇਹਨਾਂ ਨੂੰ ਵੇਚਦੇ ਸੀ ਉਹਨਾਂ ਦੇ ਉੱਤੇ ਵੀ ਕਾਰਬੋ ਜੀ ਬਿਲਕੁਲ ਜੀ ਅਸੀਂ ਤਾਈ ਪੁੱਜਗੇ ਚ ਕਰ ਰਹੇ ਹਾਂ ਜੀ ਇਹਨਾਂ ਤੇ ਸਰ ਮੋਟਰਸਾਈਕਲ ਕਾਫੀ ਗਿਣਤੀ ਦੇ ਵਿੱਚ ਆ ਜੇ ਕੋਈ ਮਾਲਕੇ ਅੱਥਾ ਤੱਕ ਅਪਰੋਚ ਕਰਨਾ ਚਾ ਕੀ ਮੈਸਜ ਹਾਂਜੀ ਹਾਂਜੀ ਅਸੀਂ ਆਪ ਉਹਨਾਂ ਤੱਕ ਅਸੀਂ ਹੋਰ ਵੀ ਥਾਣਿਆਂ ਤੋਂ ਮੋਟਰਸਾਈਕਲ ਵਗੈਰਾ ਰਿਕਵਰ ਕੀਤੇ ਆ ਤੇ ਅਸੀਂ ਆਪਣਾ ਆਰਡਰ ਲੈ ਕੇ ਕੋਟੋ ਤੇ ਅਸੀਂ ਜਿਹੜੇ ਮਾਲਕ ਨੇ ਉਹਨਾਂ ਤੱਕ ਅਸੀਂ ਉਹਨਾਂ ਵਾਪਿਸ ਵੀ ਕਰਾਂਗੇ ਜੀ ਠੀਕ ਠੀਕ ਹੈ